ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ, ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ। ਭਾਈ ਮੀਤ ਕੁਟੰਬ ਦੇਖ ਵਿਵਾਦੇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਭਾਈ ਮੀਤ ਕੁਟੰਬ, ਇੱਥੇ ਵਿਸਰਾਮ ਹੈ। ਦੇਖ ਵਿਵਾਦੇ। ਹਮ ਆਈ ਵਸਗਤ ਗੁਰ ਪ੍ਰਸਾਦੇ। ਜਿੱਥੇ ਵੀ ਇਹ ਪਦ ਵਸਗਤ ਆਵੇ, ਵਸ ਕਸ ਕੇ ਬੋਲਣਾ, ਗਤ ਪੋਲਾ ਬੋਲਣਾ, ਪਾਠ ਇਕੱਠਾ ਹੀ ਹੈ। ਹਮ ਆਈ ਵਸਗਤ ਗੁਰ ਪ੍ਰਸਾਦੇ, ਐਸਾ ਦੇਖ ਬੇਮੋਹਿਤ ਹੋਏ। ਬੱਬੇ ਤੇ ਮੰਮੇ ਦੇ ਡੈਸ਼ ਦੇ ਕੇ ਬਿਮੋਹਿਤ ਹੋਏ। ਸਾਧਿਕ ਸਿੱਧ ਸੁਰਦੇਵ ਮਨੁੱਖਾ, ਬਿਨ ਸਾਧੂ ਸਭ ਧਰੋਹਨ ਧਰੋਹੇ ਰਹਾਉ। ਇਕ ਫਿਰ ਹੈ ਉਦਾਸੀ ਤੇਨ ਕਾਮ ਵਿਆਪੈ, ਇਕ ਸੰਚ ਹੈ ਗਿਰਹੀ ਤੇਨ ਹੋਇ ਨਾ ਆਪੈ। ਇਕ ਸਤੀ ਕਹਾਵਹਿ ਤੇਨ ਬਹੁਤ ਕਲ ਪਾਵੈ। ਹਮ ਹਰ ਰਾਖੇ ਲਗ ਸਤਿਗੁਰ ਪਾਵੈ। ਤਪ ਕਰਤੇ ਤਪਸੀ ਭੁਲਾਏ। ਤਪੱਸੀ ਨਹੀਂ ਕਹਿਣਾ ਹੈ, ਤਪ ਕਰਤੇ ਤਪਸੀ ਭੁਲਾਏ। ਪੰਡਿਤ ਮੋਹੇ ਲੋਭ ਸਬਾਏ, ਤ੍ਰੈ ਗੁਣ ਮੋਹੇ ਮੋਹਿਆ ਆਕਾਸ। ਹਮ ਸਤਿਗੁਰ ਰਾਖੇ ਦੇ ਕਰ ਹਾਥ, ਗਿਆਨੀ ਕੀ ਹੋਏ ਵਰਤੀ ਦਾਸ। ਕਰ ਜੋੜੇ ਸੇਵਾ ਕਰੇ ਅਰਦਾਸ। ਜੋ ਤੂੰ ਕਹੈ ਸੋ ਕਾਰ ਕਮਾਵਾ, ਜਨ ਨਾਨਕ ਗੁਰਮੁਖ ਨੇੜ ਨਾ ਆਵਾ।
ਆਸਾ ਮਹੱਲਾ ਪੰਜਵਾ। ਸੱਸੂ ਤੇ ਪਿਰ ਕੀਨੀ ਵਾਖ।
ਹਾਂ, ਸੱਸੂ ਉਚਾਰਨ ਕਰਨਾ, ਸਸੂ ਨਹੀਂ ਕਹਿਣਾ। ਸੱਸੂ ਤੇ ਫਿਰ ਕੀਨੀ ਵਾਖ।
ਦੇਰ ਜਠਾਣੀ ਮੁਈ ਦੂਖ ਸੰਤਾਪ।
ਦੇਰ ਜਠਾਣੀ ਮੁਈ, ਜੇਠਾਣੀ ਲਾਂ ਦੇ ਨਾਲ ਨਹੀਂ ਉਚਾਰਨ ਕਰਨਾ, ਸਿਹਾਰੀ ਨਾਲ ਜਠਾਣੀ ਛੇਤੀ ਬੋਲਣਾ ਹੈ। ਦੇਰ ਜਠਾਣੀ ਮੁਈ ਦੂਖ ਸੰਤਾਪ।
ਘਰ ਕੇ ਜਠੇਰੇ ਕੀ ਚੂਕੀ ਕਾਣ।
ਪਿਰ ਰਖਿਆ ਕੀਨੀ ਸੁਗੜ ਸੁਜਾਨ। ਸੁਣੋ ਲੋਕਾ ਮੈਂ ਪ੍ਰੇਮ ਰਸ ਪਾਇਆ। ਦੁਰਜਨ ਮਾਰੇ ਵੈਰੀ ਸੰਘਾਰੇ, ਸਤਿਗੁਰ ਮੋਕਉ ਹਰ ਨਾਮ ਦਿਵਾਇਆ। ਰਹਾਉ। ਪ੍ਰਥਮੇ ਤਿਆਗੀ ਹਉਮੈ ਪ੍ਰੀਤ।
ਹਾਂ, ਪ੍ਰਥਮੇ ਦੇ ਵਿਸਰਾਮ ਲਾਉਣਾ ਹੈ। ਪ੍ਰਥਮੇ ਤਿਆਗੀ ਹਉਮੈ ਪ੍ਰੀਤ।
ਦੁਤੀਆ ਤਿਆਗੀ ਲੋਗਾ ਰੀਤ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੁਤੀਆ ਤਿਆਗੀ ਲੋਗਾ ਰੀਤ।
ਦੁਤੀਆ ਤਿਆਗੀ ਲੋਗਾ ਰੀਤ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ, ਤੁਰੀਆ ਗੁਣ ਮਿਲ ਸਾਧ ਪਛਾਨੇ। ਸਹਿਜ ਗੁਫਾ ਮਹਿ ਆਸਣ ਬਾਧਿਆ, ਜੋਤ ਸਰੂਪ ਅਨਾਹਦ ਵਾਜਿਆ। ਮਹਾ ਆਨੰਦ ਗੁਰ ਸ਼ਬਦ ਵੀਚਾਰ।
ਜਿਹੜਾ ਵਿਚਾਰ ਪਦ ਹੈ ਨਾ, ਕਿਤੇ ਵੀ ਆਵੇ, ਵਿਚਾਰ ਲਮਕਾ ਕੇ ਨਹੀਂ ਬੋਲਣਾ, ਛੇਤੀ ਬੋਲਣਾ ਹੈ, ਇਕੱਠਾ ਹੀ ਬੋਲਣਾ ਹੈ। ਵਿਚਾਰ ਬਿਹਾਰੀ ਨਾਲ।
ਮਹਾ ਆਨੰਦ ਗੁਰ ਸ਼ਬਦ ਵਿਚਾਰ।
ਵਿਚਾਰ ਨਹੀਂ, ਵਾਵੇ ਦੀ ਬਿਹਾਰੀ ਜਿਹੜੀ ਹੈ ਦੀਰਘ ਲਾ ਕੇ ਵਿਚਾਰ।
ਵਿਚਾਰ ਮਹਾ ਆਨੰਦ ਗੁਰ ਸ਼ਬਦ ਵਿਚਾਰ। ਪ੍ਰਿਆ ਸਿਉ ਰਾਤੀ ਧਨ ਸੁਹਾਗਣ ਨਾਰ। ਜਨ ਨਾਨਕ ਬੋਲੇ ਬ੍ਰਹਮ ਵਿਚਾਰ। ਜੋ ਸੁਣੇ ਕਮਾਵੈ ਸੋ ਉਤਰੈ ਪਾਰ। ਜਨਮ ਨਾ ਮਰੈ ਨਾ ਆਵੈ ਨਾ ਜਾਏ।
ਜਨਮ ਨਾ ਮਰੈ, ਇੱਥੇ ਵਿਸਰਾਮ, ਨਾ ਆਵੈ ਨਾ ਜਾਏ।
ਹਰ ਸੇਤੀ ਓਹ ਰਹੈ ਸਮਾਏ।
ਆਸਾ ਮਹੱਲਾ ਪੰਜਵਾ। ਨੇਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ।
ਆਏ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਰੂਪ ਅਨੂਪ, ਇੱਥੇ ਵਿਸਰਾਮ ਹੈ। ਪੂਰੀ ਆਚਾਰ ਯਾਨੀ ਨਖੇਰ ਕੇ ਪੜ੍ਹਨਾ, ਕਈ ਇਹਨੂੰ ਪੂਰੀ ਆਚਾਰ ਕਹਿ ਜਾਂਦੇ ਹਨ, ਇਕੱਠਾ ਹੀ। ਪੂਰੀ ਵੱਖਰਾ ਬੋਲਣਾ ਹੈ, ਆਚਾਰ ਵੱਖਰਾ ਬੋਲਣਾ ਹੈ। ਪੂਰੀ ਨਹੀਂ ਕਹਿਣਾ, ਦਲੈਂਕੜ ਨਾਲ ਪੂਰੀ ਬੋਲਣਾ।
ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾਵੰਤਾ।
ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾਵੰਤਾ।
ਗੁਰਮੁਖ ਪਾਈ ਕਿਨੈ ਵਿਰਲੇ ਵਿਰਲੇ ਜੰਤਾ।
ਹਾਂ, ਗੁਰਮੁਖ ਪਾਈ ਕਿਨੈ ਵਿਰਲੇ ਜਨਤਾ।
ਸੋ ਕਰਣੀ ਕਾਮਣ ਗੁਰ ਮਿਲ ਹਮ ਪਾਈ।
ਸੁਕਰਣੀ ਪਾਠ ਇਕੱਠਾ ਹੀ ਹੈ। ਸੁਕਰਣੀ ਕਾਮਣ ਗੁਰ ਮਿਲ ਹਮ ਪਾਈ।
ਜਜ ਕਾਜ ਪਰਥਾਇ ਸੁਹਾਈ।
ਇਹ ਜੱਜ ਕਸ ਕੇ ਨਹੀਂ ਬੋਲਣਾ, ਜੱਜ ਜਜਣਾ ਯਾਨੀ ਪੂਜਾ ਕਰਨੀ, ਜੱਜ ਪੋਲਾ ਉਚਾਰਨ ਕਰਨਾ। ਜੱਜ ਕਾਜ ਪਰਥਾਇ ਸੁਹਾਈ।
ਰਹਾਵ।
ਸੁ ਸੁਕਰਣੀ ਕਾਮਣ ਗੁਰ ਮਿਲ ਹਮ ਪਾਈ, ਜਜ ਕਾਜ ਪਰਥਾਇ ਸੁਹਾਈ। ਰਹਾਉ। ਜਿਚਰ ਵਸੀ ਜਿਚਰ ਵਸੀ ਪਿਤਾ ਕੈ ਸਾਥ, ਤਿਚਰ ਕੰਤ ਬਹੁ ਫਿਰੈ ਉਦਾਸ। ਕਰ ਸੇਵਾ
ਹਾਂ, ਤਿਚਰ ਕੰਤ ਬਹੁ ਫਿਰੈ ਉਦਾਸ, ਇਸ ਤਰ੍ਹਾਂ ਵੀ ਲੱਗ ਜਾਏਗਾ ਵਿਸਰਾਮ। ਤਿਚਰ ਤੇ ਯਮਕ ਲਾ ਦੋ, ਕੰਤ ਤੇ ਵਿਸਰਾਮ ਲਾ ਦੋ, ਇਸ ਤਰ੍ਹਾਂ ਵੀ ਠੀਕ ਹੈ।
ਕਰ ਸੇਵਾ ਸਤਪੁਰਖ ਮਨਾਇਆ, ਗੁਰ ਆਣੀ ਘਰ ਮਹਿ।
ਗੁਰ ਆਣੀ ਘਰ ਮਹਿ, ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਆਣੀ ਘਰ ਮਹਿ।
ਗੁਰ ਆਣੀ ਘਰ ਮਹਿ ਤਾ ਸਰਬ ਸੁਖ ਪਾਇਆ। ਬੱਤੀ ਸੁਲੱਖਣੀ ਸਚ ਸੰਤਤ ਪੂਤ।
ਹਾਂ, ਬੱਤੀ ਹੀ ਹਾਹੇ ਦੀ ਬਿਹਾਰੀ ਨਹੀਂ ਲਾਉਣੀ। ਬੱਤੀ ਸੁਲੱਖਣੀ, ਇੱਥੇ ਵਿਸਰਾਮ। ਬੱਤੀ ਸੁਲੱਖਣੀ ਸੱਚ ਸੰਤਤ ਪੂਤ।
ਬੱਤੀ ਸੁਲੱਖਣੀ ਸਚ ਸੰਤਤ ਪੂਤ। ਆਗਿਆਕਾਰੀ ਸੁਘੜ ਸਰੂਪ। ਇਛ ਪੂਰੇ ਮਾਨ ਕੰਤ ਸੁਆਮੀ।
ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਇੱਛ ਪੂਰੇ ਮਨ ਕੰਤ ਸੁਆਮੀ।
ਸਗਲ ਸੰਤੋਖੀ ਦੇਰ ਜੇਠਾਨੀ। ਸਭ ਪਰਵਾਰੈ ਸਭ ਪਰਵਾਰੈ ਮਾਹਿ ਸ੍ਰੇਸ਼ਟ।
ਮਾਹਿ। ਸ੍ਰੇਸ਼ਟ, ਸ੍ਰੇਸ਼ਟ, ਹਾਂ, ਰਾਰਾ ਪੂਰਾ।
ਮਤੀ ਦੇਵੀ ਦੇਵਰ ਜੇਸ਼ਟ। ਧਨ ਸੋ ਗ੍ਰਹਿ ਜਿਤ ਪ੍ਰਗਟੀ ਆਏ, ਜਨ ਨਾਨਕ ਸੁਖੇ ਸੁਖ ਵਿਹਾਏ।
ਦਰਮਿਆਨਾ ਜਿਹਾ ਬੋਲ ਦੇਣਾ, ਜਨ ਨਾਨਕ ਸੁਖੇ ਸੁਖ ਵਿਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।